ਹਾਂਜੀ, advocate Gurpyar Singh, Punjab and Haryana high court. ਅੱਜ ਆਪਾਂ ਸਮਝਦੇ ਹਾਂ ਸੈਕਸ਼ਨ ਦੋ ਸੌ ਪਚਵੰਜਾ ਜਿਹੜਾ B N S ਦਾ ਹੈ। ਕਾਫੀ ਜ਼ਿਆਦਾ ਇੰਪੋਰਟੈਂਟ ਸੈਕਸ਼ਨ ਹੈ, ਜਿਹਦੇ ਨਾਲ ਕੋਈ ਵੀ ਪਬਲਿਕ ਸਰਵੈਂਟ ਧੱਕਾ ਕਰਦਾ ਹੈ। ਕੀ ਹਿਸਾਬ ਕਿਤਾਬ ਹੈ, ਆਓ ਆਪਾਂ ਦੇਖਦੇ ਹਾਂ। ਮੰਨ ਲਓ ਕੋਈ ਪੁਲਿਸ ਪੁਲਿਸ ਵਾਲਾ ਹੈ, ਠੀਕ ਹੈ, ਏ ਨਾਮ ਦਾ ਕੋਈ ਬੰਦਾ ਹੈ। ਇਸ ਪੁਲਿਸ ਮੁਲਾਜ਼ਮ ਨੇ ਏ ਦੇ ਨਾਮ ਦੇ ਉੱਤੇ ਇੱਕ ਐਫ ਆਈ ਆਰ ਕੱਟਤੀ, ਠੀਕ ਹੈ, ਪਰਚਾ ਕੱਟਤਾ। ਉਸ ਤੋਂ ਬਾਅਦ ਜਿਹੜੀ ਇਹਦੀ ਏ ਦੀ ਲੜਾਈ ਸੀ, ਉਹ ਬੀ ਦੇ ਨਾਲ ਸੀ, ਠੀਕ ਹੈ। ਇਹਨਾਂ ਦੋਵਾਂ ਦਾ ਆਪਸੀ ਡਿਸਪਿਊਟ ਹੋ ਗਿਆ। ਇਹਨਾਂ ਨੇ ਇਹਦੇ ਲਵੇ ਕੰਪਲੇਂਟ ਦਿੱਤੀ, ਪੁਲਿਸ ਨੇ ਐਫ ਆਈ ਆਰ ਜਿਹੜੀ ਹੈਗੀ ਸੀ ਏ ਦੇ ਨਾਂ ਦੇ ਉੱਤੇ ਕੱਟਤੀ। ਉਸ ਤੋਂ ਬਾਅਦ ਏ ਨੇ ਵੀ ਜਿਹੜੀ ਕੰਪਲੇਂਟ ਆ ਉਹ ਬੀ ਦੇ ਦਿੱਤੀ ਸੀ, ਤਾਂ ਜਿਹੜਾ ਕ੍ਰਾਸ ਪਰਚਾ ਹੈ ਉਹ ਇਸ ਇਨਵੈਸਟੀਗੇਸ਼ਨ ਆਫੀਸਰ ਨੇ ਬੀ ਦੇ ਨਾਮ ਦੇ ਉੱਪਰ ਵੀ ਕੱਟਤਾ। ਹੁਣ ਕਹਿਣ ਦਾ ਕੋਈ ਮਤਲਬ ਹੈ ਵੀ ਜਿਹੜੀ ਬੀ ਨੇ ਕੰਪਲੇਂਟ ਏ ਦੇ ਖਿਲਾਫ ਦਿੱਤੀ ਸੀ ਵੀ ਇਹਨੇ ਸਾਡੇ ਨਾਲ ਮਾਰਕੁੱਟ ਕੀਤੀ ਹੈ ਏ ਨੇ, ਤਾਂ ਜਿਹੜਾ ਉਹਦਾ ਪਰਚਾ ਜਿਹੜਾ ਹੈਗਾ ਪੁਲਿਸ ਨੇ ਕੱਟਤਾ। ਉਸ ਤੋਂ ਬਾਅਦ ਜਿਹੜਾ ਏ ਨੇ ਵੀ ਦਿੱਤੀ ਸੀ ਵੀ ਭਾਈ ਬੀ ਨੇ ਵੀ ਸਾਡੇ ਮਾਰਿਆ, ਤਾਂ ਬੀ ਦਾ ਵੀ ਜਿਹੜਾ ਉੱਤੇ ਕ੍ਰਾਸ ਕੇਸ ਜਿਹੜਾ ਹੈਗਾ ਬੀ ਦੇ ਉੱਪਰ ਕ੍ਰਾਸ ਕੇਸ ਦਰਜ ਕਰ ਦਿੱਤਾ ਗਿਆ। ਹੁਣ ਉਸ ਤੋਂ ਬਾਅਦ ਘਟਨਾ ਕੀ ਵਾਪਰਦੀ ਹੈ? ਘਟਨਾ ਇਹ ਵਾਪਰਦੀ ਹੈ ਵੀ ਜਦੋਂ ਜਿਹੜਾ ਏ ਹੈ, ਇਹ ਇੱਕ ਐਪਲੀਕੇਸ਼ਨ ਲਾਉਂਦਾ ਬਹੁਤ ਸਮੇਂ ਤੋਂ ਲੱਗਣ ਤੋਂ ਬਾਅਦ ਵੀ ਜਿਹੜੇ ਇਨਵੈਸਟੀਗੇਸ਼ਨ ਆਫੀਸਰ ਹੈ, ਜਿਹੜੇ ਇਹਨਾਂ ਬੰਦਿਆਂ ਨੂੰ ਨੇ, ਜਿਹੜੇ ਦੋਸ਼ੀ ਨੇ ਅਕਿਊਜ਼ਡ ਕ੍ਰਾਸ ਕੇਸ ਦੇ ਵਿੱਚ, ਇਹ ਇਹਨਾਂ ਨੂੰ ਨਹੀਂ ਫੜ ਰਿਹਾ, ਬੀ ਨੂੰ, ਇਹਨਾਂ ਦੋਸ਼ੀਆਂ ਨੂੰ ਨਹੀਂ ਫੜ ਰਿਹਾ ਹੈਗਾ। ਬਹੁਤ ਲੰਬਾ ਸਮਾਂ ਵਾਲਾ ਤੇ ਇਨਵੈਸਟੀਗੇਸ਼ਨ ਫਾਲਟ ਦੇ ਵਿੱਚ ਜਾ ਰਹੀ ਹੈ ਤੇ ਸਾਨੂੰ ਜਿਹੜਾ ਹੈਗਾ ਜਸਟਿਸ ਨਹੀਂ ਮਿਲਦਾ, ਕਿਉਂਕਿ ਇਹ ਨੇ ਇਨਵੈਸਟੀਗੇਸ਼ਨ ਵੀ ਜੁਆਇਨ ਕਰ ਲਈ, ਸਾਰਾ ਕੁਝ ਹੋ ਗਿਆ, ਬਟ ਇਹ ਦੋਸ਼ੀ ਖੁੱਲ੍ਹੇਆਮ ਸਰੇਆਮ ਫਿਰ ਰਹੇ ਨੇ, ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ। ਹੁਣ ਸੈਕਸ਼ਨ ਆਪਾਂ ਦੋ ਸੌ ਪਚਵੰਜਾ ਦੇ ਉੱਪਰ ਕਦੋਂ ਆਉਣੇ ਆ? ਸੈਕਸ਼ਨ ਦੋ ਸੌ ਪਚਵੰਜਾ ਕੀ ਕਹਿੰਦਾ ਹੈ ਵੀ ਕੋਈ ਵੀ ਜਿਹੜਾ ਪਬਲਿਕ ਸਰਵੈਂਟ ਹੋਵੇ, ਚਾਹੇ ਉਹ ਡੀਐਸਪੀ ਹੈ, ਚਾਹੇ ਉਹ ਐਸਐਸਪੀ ਹੈ, ਚਾਹੇ ਉਹ ਆਈਜੀ ਹੈ, ਚਾਹੇ ਉਹ ਐਸਐਚਓ ਹੈ, ਚਾਹੇ ਉਹ ਕਨਸਟੇਬਲ ਹੈ, ਪਬਲਿਕ ਸਰਵੈਂਟ ਪੁਲਿਸ ਦਾ ਕੋਈ ਵੀ ਮੁਲਾਜ਼ਮ ਹੋਵੇ, ਉਹ ਲੋਕ ਸੇਵਕ ਦੇ ਵਿੱਚ ਵੀ ਹੀ ਆਉਂਦਾ, ਚਾਹੇ ਉਹ ਕਿੱਡੇ ਮੜੀ ਵੱਡੇ ਰੈਂਕ ਦਾ ਹੋਵੇ। ਦੋ ਸੌ ਪਚਵੰਜਾ ਜਿਹੜੀ ਇਹ ਗੱਲ ਕਹਿੰਦੀ ਹੈ ਵੀ ਕਿਸੇ ਵਿਅਕਤੀ ਨੂੰ ਸਜ਼ਾ ਜਾਂ ਕਿਸੇ ਜਾਇਦਾਦ ਦੀ ਜ਼ਬਤੀ ਤੋਂ ਬਚਾਉਣ ਦੇ ਇਰਾਦੇ ਨਾਲ ਇੱਕ ਸੇਵਕ ਵੱਲੋਂ ਕਾਨੂੰਨ ਦੇ ਨਿਰਦੇਸ਼ ਦੀ ਆਗਿਆ। ਹੁਣ ਕਹਿਣ ਦਾ ਕੀ ਮਤਲਬ, ਦੋ ਸੌ ਪਚਵੰਜਾ ਦੇ ਵਿੱਚ ਜਿਹੜਾ ਇਹ ਇਨਵੈਸਟੀਗੇਸ਼ਨ ਆਫੀਸਰ ਹੈ ਤੇ ਜਿਹੜੇ ਉੱਚ ਅਧਿਕਾਰੀ ਜਿਹੜੇ ਰੈਂਕ ਦੇ ਬੰਦੇ ਨੇ, ਸਭ ਜਿਹੜੇ ਹੈਗੇ ਨੇ ਲਾਅ ਦੇ ਹਿਸਾਬ ਦੇ ਨਾਲ ਬਾਉਂਡ ਨੇ, ਇਹਨਾਂ ਨੂੰ ਲਾਅ ਦੇ ਹਿਸਾਬ ਨਾਲ ਹੀ ਕੰਮ ਕਰਨਾ ਪਊਗਾ। ਬਟ ਹੁਣ ਇੱਥੇ ਕੀ ਹੋ ਰਿਹਾ ਹੈ, ਜਿਹੜਾ ਇਨਵੈਸਟੀਗੇਸ਼ਨ ਆਫੀਸਰ ਹੈ ਤੇ ਇਹ ਜਿਹੜੇ ਰੈਂਕ ਦੇ ਬੰਦੇ ਨੇ, ਇਹ ਇਹਨੂੰ ਕੰਪਲੇਂਟਾਂ ਦੇ ਰਹੇ ਆ, ਇਹ ਨਾ ਤਾਂ ਇਹ ਗੱਲ ਸੁਣਦੇ ਨੇ, ਇਹਨਾਂ ਦੀ ਕੰਪਲੇਂਟਾਂ ਫਾਲਸ ਕੰਪਲੇਂਟਸ ਬਣਾ ਕੇ ਬੰਦ ਕੀਤੀ ਜਾਂਦੀ ਹੈ ਤੇ ਇਹਦੇ ਵੱਲੋਂ ਵੀ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਹੁਣ ਜੇ ਮੰਨ ਲਓ ਇਹਦੀ ਕੰਪਲੇਂਟ ਇਹ ਨੇ ਜਿਹੜੀ ਕੀਤੀ ਹੈ ਇਹਦੇ ਖਿਲਾਫ ਵੀ ਦੇ, ਉਹ ਇਹ ਪਹਿਲਾਂ ਇਹਦੇ ਲਵੇ ਮਾਰਕ ਹੁੰਦੀ ਹੈ, ਇਹ ਇੱਕ ਫੇਕ ਰਿਪੋਰਟ ਬਣਾ ਕੇ, ਫਾਲਸ ਰਿਪੋਰਟ ਬਣਾ ਕੇ ਕਹਿ ਦਿੰਦਾ ਵੀ ਜਿਹੜੀ ਮਲਟੀਪਲ ਇਨਕੁਆਇਰੀ ਚੱਲਦੀਆਂ ਨੇ, ਇਹਦੀ ਸ਼ਿਕਾਇਤ ਪਹਿਲਾਂ ਵੀ ਆਈ ਹੋਈ ਹੈ ਤੇ ਬੰਦ ਕਰ ਦਿੰਦਾ। ਤਾਂ ਇੱਕ ਇਹ ਰਿਜ਼ਰਵ ਜਿਹੜੀ ਹੈਗੀ ਹੈ, ਇਹ ਫੇਕ ਰਿਪੋਰਟ, ਫਾਲਸ ਰਿਪੋਰਟ ਆਪਾਂ ਇਹਨੂੰ ਬੋਲ ਸਕਦੇ ਹਾਂ, ਤੇ ਇਹਦੀ ਵੀ ਜਿਹੜੀ ਹੈਗੀ ਹੈ ਲਾਅ ਦੇ ਪ੍ਰਤੀ ਵਾਇਲੇਸ਼ਨ ਕਰਨਾ, ਉਹ ਵੀ ਇਹਦੇ ਵਿੱਚ ਸਾਫ਼ ਦਿੰਦਾ ਹੈ। ਤੇ ਇੱਥੇ ਦੋ ਸੌ ਪਚਵੰਜਾ ਸੈਕਸ਼ਨ ਇਹ ਡੀਲ ਕਰਦਾ ਹੈ ਵੀ ਇਹ ਕੋਈ ਵੀ ਲੋਕ ਸੇਵਕ ਹੋਵੇ, ਉਹ ਆਪਣੀ ਡਿਊਟੀ ਨਾ ਨਿਭਾਉਂਦਾ ਹੋਵੇ, ਉਹਦੀ ਅਟੈਂਸ਼ਨ ਤੇ ਨੌਲੇਜ ਦੇ ਵਿੱਚ ਹੋਵੇ ਵੀ ਅਸੀਂ ਜਿਹੜੇ ਇਹ ਦੋਸ਼ੀ ਨੇ ਬੀ ਨਾਮ ਦੇ, ਇਹਨਾਂ ਨੂੰ ਪਤਾ ਵੀ ਅਸੀਂ ਇਹਨੂੰ ਬਚਾਉਣਾ ਹੈ, ਤਾਂ ਬਚਾਉਣ ਦੇ ਇਰਾਦੇ ਨਾਲ ਤੇ ਜਿਹੜੀ ਇਹਦੀ ਸਜ਼ਾ ਬਣਦੀ ਆ ਉਹ ਇੱਕ ਸਾਲ ਪਲੱਸ ਫਾਈਨ, ਜੁਰਮਾਨਾ, ਇਹ ਦੋਵੇਂ ਚੀਜ਼ਾਂ ਵੀ ਜਿਹੜੀ ਪਬਲਿਕ ਸਰਵੈਂਟ ਨੂੰ ਹੋ ਸਕਦੀਆਂ ਨੇ। ਇਸ ਕਰਕੇ ਦੋ ਸੌ ਪਚਵੰਜਾ ਮੈਂ ਐਗਜ਼ਾਮਪਲ ਦੇ ਨਾਲ ਸਮਝਾਇਆ, ਖਾਸ ਕਰਕੇ ਤੁਹਾਨੂੰ ਸਮਝ ਆਇਆ ਹੋਊਗਾ। ਜਿਹੜਾ ਇਹ ਸੈਕਸ਼ਨ ਹੈ ਬੜਾ ਹੀ ਮਤਲਬ ਲੋਕਾਂ ਦੇ ਲਈ, ਲੋਕਾਂ ਨੂੰ ਸ਼ਾਇਦ ਪਤਾ ਹੋਣਾ ਜ਼ਰੂਰੀ ਹੈ ਵੀ ਜੇ ਕੋਈ ਵੀ ਪਬਲਿਕ ਸਰਵੈਂਟ ਹੈ, ਕਿੱਡੇ ਬੜੇ ਮਰਜ਼ੀ ਰੈਂਕ ਦਾ ਕੋਈ ਵੀ ਪੁਲਿਸ ਮੁਲਾਜ਼ਮ ਹੈ, ਜੇ ਉਹ ਕਿਸੇ ਦੀ ਲਾਅ ਦੇ ਅਕੋਰਡਿੰਗ ਉਹ ਬਾਉਂਡ ਹੈ ਕੰਮ ਕਰਨ ਦੇ ਲਈ, ਉਹ ਆਪਣੀ ਡਿਊਟੀ ਨਹੀਂ ਨਿਭਾ ਰਿਹਾ, ਵੈਸੇ ਡਿਸਓਬੇ ਡਿਊਟੀ ਦਾ ਮਿਸਕੰਡਕਟ ਤਾਂ ਬਣੀ ਹੀ ਬਣ ਗਿਆ, ਬਟ ਦੂਜੇ ਪਾਸੇ ਇਹ ਵੀ ਚੀਜ਼ ਬਣਦੀ ਹੈ ਵੀ ਜੇ ਉਹਨਾਂ ਨੂੰ ਇੱਕ ਇਹ ਦੋਸ਼ੀ ਨੇ, ਇਹਨਾਂ ਦੇ ਉੱਪਰ ਇੱਕ ਲੀਗਲ ਪਨਿਸ਼ਮੈਂਟ ਇਹਨਾਂ ਨੂੰ ਮਿਲਣੀ ਹੈ ਵੀ ਇਹਨਾਂ ਨੇ ਇਹ ਨੂੰ ਕੁੱਟਿਆ ਸੀ ਜਾਂ ਇਹ ਨੂੰ ਮਾਰਿਆ ਸੀ, ਤਾਂ ਇਹ ਜਿਹੜੇ ਦੋਸ਼ੀ ਨੇ, ਇਨਵੈਸਟੀਗੇਸ਼ਨ ਆਫੀਸਰ ਜਾਂ ਡੀਐਸਪੀ ਜਾਂ ਐਸਐਸਪੀ ਜਾਂ ਆਈਜੀ, ਕੋਈ ਵੀ ਲੋਕ ਸੇਵਕ ਜਿਹੜਾ ਹੈਗਾ, ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਬੜੀ ਅਟੈਂਸ਼ਨ ਦੇ ਨਾਲ ਵੀ ਸ- ਇਹ ਕੋਈ ਇਹੋ ਜਿਹਾ ਕੰਮ ਕਰ ਰਹੇ ਨੇ ਜਾਂ ਇਹੀ ਕੋਈ ਫਾਲਸ ਰਿਪੋਰਟ ਤਿਆਰ ਕਰ ਰਹੇ ਨੇ ਜਿਹਦੇ ਨਾਲ ਕਰਕੇ ਇਹਨਾਂ ਇਹ ਇਹ ਨੂੰ ਜਸਟਿਸ ਨਹੀਂ ਮਿਲ ਰਿਹਾ ਤੇ ਇਹ ਚੌੜੇ ਹੋ ਕੇ ਫਿਰ ਰਹੇ ਨੇ। ਸਮਝ ਰਹੇ ਹੋ ਨਾ ਪੰਜਾਬੀ? ਚੌੜੇ ਹੋ ਕੇ ਫਿਰ ਰਹੇ ਨੇ ਬਾਈ ਜੀ, ਬੇ- ਮਤਲਬ ਕੋਈ ਉਹ ਨਹੀਂ, ਕਿਉਂਕਿ ਇਹਨਾਂ ਦਾ ਪੂਰਾ ਪ੍ਰੈਸ਼ਰ ਹੈ, ਪੂਰੀ ਇਹਨਾਂ ਦੀ ਟਾਈਪਸ ਪਰਿਵਾਰਿਕ ਸਾਂਝ ਬਣਾ ਰੱਖੀ ਹੈ। ਸੋ ਇੱਥੇ ਦੋ ਸੌ ਪਚਵੰਜਾ ਜਿਹੜਾ ਹੈਗਾ ਫਾਲ ਕਰਦਾ ਹੈ ਇਹਨਾਂ ਨੂੰ, ਮੁਲਾਜ਼ਮਾਂ ਨੂੰ ਇਹਦੇ ਵਿੱਚ ਤੇ ਇਹਨਾਂ ਨੂੰ ਇਹਦੇ ਵਿੱਚ ਦੋ ਸੌ ਪਚਵੰਜਾ ਦੇ ਵਿੱਚ ਆਪਾਂ ਜਿਹੜੀ ਸਜ਼ਾ ਦਵਾ ਸਕਦੇ ਹਾਂ। ਆਸ ਕਰਕੇ ਤੁਸੀਂ ਸਮਝੇ ਹੋਵੋਗੇ ਵੀ ਜਿੱਥੇ ਕਿਤੇ ਵੀ ਕੋਈ ਵੀ ਪਬਲਿਕ ਸਰਵੈਂਟ ਹੈਗਾ, ਆਪਣੀ ਡਿਊਟੀ ਨਾਲ ਡਿਸਓਬੇ ਕਰਦਾ ਹੈ, ਤਾਂ ਉਹ ਜਿਹੜੀ ਹੈਗੀ ਹੈ ਦੋ ਸੌ ਪਚਵੰਜਾ ਦਾ ਉਹਨੂੰ ਸਾਹਮਣਾ ਕਰਨਾ ਹੀ ਪਊਗਾ। ਹੋਰ ਵੀ ਸੈਕਸ਼ਨ ਜਿਹੜੇ ਹੈਗੇ ਉਹਨਾਂ ਦਾ ਆਪਾਂ ਫੇਰ ਕਰਾਂਗੇ। Thank you.